ਜੀਭ ਦੇ ਰਸਾਂ ਦਾ ਆਨੰਦ, ਸਰੀਰ ਦੇ ਸੁੱਖਾਂ ਦਾ ਆਨੰਦ ਕਿੰਨੀ ਕੁ ਦੇਰ ਰਹਿੰਦਾ? ਵਕਤੀ ਹੈ ਨਾ ਜੀ, ਥੋੜ੍ਹੇ ਚਿਰ ਆਨੰਦ ਹੈ ਨਾ। ਜਿਹੜੇ ਆਨੰਦ ਦੇ ਵਾਸੀ ਸਤਿਗੁਰੂ ਜੀ ਨੇ ਬਣਾਇਆ, ਉਹ ਆਨੰਦਾਂ ਦੀ ਪੁਰੀ ਵਿੱਚ ਵੀ ਆਨੰਦ ਹੈ, ਉਹ ਮਾਛੀਵਾੜੇ ਦੇ ਕੰਡਿਆਂ ਦੀ ਸੇਜ ਤੇ ਵੀ ਆਨੰਦ ਹੈ, ਉਹ ਠੰਡੇ ਬੁਰਜ ਵਿੱਚ ਬੈਠਿਆਂ ਵੀ ਆਨੰਦ ਹੈ, ਉਹ ਚਮਕੌਰ ਦੀ ਗੜ੍ਹੀ ਦੇ ਅੰਦਰ ਵੀ ਆਨੰਦ ਹੈ, ਤੇ ਉਹ ਨੂਰੇ ਮਾਹੀ ਦੇ ਕੋਲ ਬੈਠ ਕੇ ਰਾਏਕੋਟ ਦੀ ਧਰਤੀ ਤੇ ਲਾਲਾਂ ਦੇ ਟੁਕੜੇ ਟੁਕੜੇ ਹੋਣ ਦੀ ਵਿਥਿਆ ਸੁਣਦਿਆਂ ਵੀ ਆਨੰਦ ਹੈ। ਕੈਸਾ ਆਨੰਦ ਸੀ ਉਹ ਜਿਨ੍ਹਾਂ ਦੇ ਟੋਟੇ ਅਸੀਂ ਕਹਿੰਦੇ ਜੀ ਉਹ ਤੇ ਗੁਰੂ ਵਰਤਾ ਸਕਦਾ ਸੀ। ਖਿਮਾ ਕਰਿਓ, ਕਈ ਵਾਰੀ ਨਾ ਅਸੀਂ ਆਪਣੇ ਆਪ ਨੂੰ ਨਾ ਨਾ ਜੀ ਅਸੀਂ ਥੋੜ੍ਹਾ ਉਹ ਸਿਦਕ ਨਿਭਾ ਸਕਦੇ ਹਾਂ, ਉਹ ਤੇ ਗੁਰੂ ਸਾਹਿਬ ਕਰ ਸਕਦਾ ਸੀ। ਨਹੀਂ ਭਾਈ, ਪਰ ਜਦੋਂ ਸਿੱਖਾਂ ਦੀ ਵਾਰੀ ਆਈ ਨਾ ਉਸ ਰਾਹ ਤੇ ਤੁਰਦਿਆਂ ਇਤ ਮਾਰਗ ਚੱਲੇ ਭਾਈ ਅੜੇ, ਉਹਨਾਂ ਨੇ ਟੁਕੜੇ ਕਰਵਾ ਕੇ ਝੋਲੀਆਂ 'ਚ ਪਵਾਏ, ਨੇਜਿਆਂ ਤੇ ਟੰਗੇ ਹੋਏ ਵੇਖੇ, ਗਲਾਂ 'ਚ ਹਾਰ ਪਵਾਏ, ਪੁੱਤਰ ਦਾ ਕਾਲਜਾ ਮੂੰਹ ਵਿੱਚ ਪਵਾਇਆ। ਕਿਸ ਕੀਮਤ ਤੇ ਮਿਲਦਾ ਅਨੰਦਪੁਰ ਦੇ ਵਾਸੀ ਹੋਣ ਦਾ ਮਾਣ?